श्याम आएंगे, आएंगे, श्याम आएंगे। बोलो राधे राधे बोल, श्याम आएंगे, आएंगे, श्याम आएंगे। वृंदावन कहाँ दूर है, तेरी नजरों का कसूर है। राधे राधे बोल, श्याम आएंगे, आएंगे, श्याम आएंगे। राधे राधे बोल, श्याम आएंगे, आएंगे, श्याम आएंगे। वृंदावन कहाँ दूर है, बरसाना कहाँ दूर है, तेरी नजरों का कसूर है। राधे राधे बोल, श्याम आएंगे, आएंगे, श्याम आएंगे।
राधे राधे बोल, श्याम आएंगे,
आएंगे, श्याम आएंगे। निकलेगा तेरी भक्ति का परिणाम, तेरे घर भी आएंगे रे राम। निकलेगा तेरी भक्ति का परिणाम, तेरे घर भी आएंगे रे घनश्याम। बस याद कर, फरियाद कर, थोड़ा याद कर, फरियाद कर। ना जो जीवन बर्बाद कर, ना यूं जीवन बर्बाद कर, बीते दिन लौट न आएंगे। राधे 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 राधे।
तेरे करके, ओ श्यामा तेरे करके, ओ श्यामा तेरे करके, ओ श्यामा तेरे करके, अज्ज लगियां रौनकां तेरे करके, अज्ज लगियां रौनकां तेरे करके। छोटा जेहा घर सी, ਕੱਚੀਆਂ ਸੀ ਕੰਧਾਂ, ਛੋਟਾ ਜਿਹਾ ਘਰ ਸੀ, ਕੱਚੀਆਂ ਸੀ ਕੰਧਾਂ, ਅੱਜ ਮਹਿਲ ਚੁਬਾਰੇ ਤੇਰੇ ਕਰਕੇ, ਅੱਜ ਮਹਿਲ ਚੁਬਾਰੇ ਤੇਰੇ ਕਰਕੇ, ਓ ਸ਼ਾਮਾ ਤੇਰੇ ਕਰਕੇ, ਓ ਸ਼ਾਮਾ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਰੁੱਖੀਆਂ ਵੀ ਖਾਧੀਆਂ, ਮਿੱਸੀਆਂ ਵੀ ਖਾਧੀਆਂ, ਰੁੱਖੀਆਂ ਵੀ ਖਾਧੀਆਂ, ਮਿੱਸੀਆਂ ਵੀ ਖਾਧੀਆਂ, ਅੱਜ ਮੱਖਣਾ ਦੇ ਪੇੜੇ ਤੇਰੇ ਕਰਕੇ, ਅੱਜ ਮੱਖਣਾ ਦੇ ਪੇੜੇ ਤੇਰੇ ਕਰਕੇ। ਓ ਸ਼ਾਮਾ ਤੇਰੇ ਕਰਕੇ, ਓ ਸ਼ਾਮਾ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਪੈਦਲ ਵੀ ਚੱਲੇ ਆਂ, ਸਾਈਕਲ ਤੇ ਵੀ ਚੱਲੇ ਆਂ, ਪੈਦਲ ਵੀ ਚੱਲੇ ਆਂ, ਸਾਈਕਲ ਤੇ ਵੀ ਚੱਲੇ ਆਂ, ਅੱਜ ਦੋ ਦੋ ਕਾਰਾਂ ਤੇਰੇ ਕਰਕੇ, ਅੱਜ ਦੋ ਦੋ ਕਾਰਾਂ ਤੇਰੇ ਕਰਕੇ। ਓ ਸ਼ਾਮਾ ਤੇਰੇ ਕਰਕੇ, ਓ ਸ਼ਾਮਾ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਨੱਚਿਆ ਬਥੇਰਾ, ਟੱਪਿਆ ਬਥੇਰਾ, ਨੱਚਿਆ ਬਥੇਰਾ, ਟੱਪਿਆ ਬਥੇਰਾ, ਅੱਜ ਢੋਲਕ ਚਿਮਟਾ ਤੇਰੇ ਕਰਕੇ, ਅੱਜ ਢੋਲਕ ਚਿਮਟਾ ਤੇਰੇ ਕਰਕੇ। ਓ ਸ਼ਾਮਾ ਤੇਰੇ ਕਰਕੇ, ਓ ਸ਼ਾਮਾ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ, ਅੱਜ ਲੱਗੀਆਂ ਰੌਣਕਾਂ ਤੇਰੇ ਕਰਕੇ। ਬੋਲ ਬਾਂਕੇ ਬਿਹਾਰੀ ਲਾਲ ਕੀ ਜੈ।
हृदारविन्दे भवं भवानी सहितं नमामि। कर्पूरगौरं करुणावतारं संसारसारं भुजगेन्द्रहारं सदा वसन्तं हृदारविन्दे भवं।
ਮੈਂ MD medicine main ਆਪਾਂ।
ਹਾਂਜੀ ਸਰ, ਕੀ ਕਹੋਗੇ?
ਬਹੁਤ ਖੁਸ਼ੀ ਦੀ ਗੱਲ ਹੈਗੀ ਹੈ ਕਿ ਏਕਨੂਰ ਵੈਲਫੇਅਰ ਸੁਸਾਇਟੀ ਵੱਲੋਂ ਸ੍ਰੀਮਦ ਭਗਵਤ ਗੀਤਾ ਕਰਵਾਈ ਜਾ ਰਹੀ ਹੈ, ਜੋ ਕਿ ਯੂਨੀਵਰਸਿਟੀ ਵਿੱਚ ਹੋ ਰਹੀ ਹੈ। ਅਤੇ ਇੱਥੇ ਆ ਕੇ ਜਿਹੜਾ ਮਾਹੌਲ ਹੈਗਾ ਉਹ ਬਹੁਤ ਹੀ ਵਧੀਆ ਹੈਗਾ, ਬਹੁਤ ਸ਼ਾਂਤੀ ਮਿਲਦੀ ਹੈ। ਇੱਥੋਂ ਜਿਹੜਾ ਮੰਦਰ ਬਣੇ ਹੋਏ ਹੈ, ਉਹ ਬਹੁਤ ਸੁੰਦਰ ਔਰ ਵਧੀਆ ਮੰਦਰ ਬਣੇ ਹੈ। ਆਪਣੇ ਜਿਹੜੇ ਸਵਾਮੀ ਜੀ ਹੈਗੇ ਹੈ, ਇਹ ਸਾਡੇ ਏਕਨੂਰ ਵੈਲਫੇਅਰ ਸੁਸਾਇਟੀ ਨਾਲ ਜੁੜੇ ਹੋਏ ਹੈ ਅਤੇ ਕਾਫੀ ਕਥਾ ਕਾਫੀ ਸਾਲਾਂ ਤੋਂ ਕਰਦੇ ਆ ਰਹੇ ਹੈ। ਇਹਨਾਂ ਦੁਆਰਾ ਕਥਾ ਜਿਹੜੀ ਕੀਤੀਆਂ ਜਾਂਦੀਆਂ ਹੈ, ਉਹ ਬਹੁਤ ਹੀ ਵਿਸਤਾਰ ਨਾਲ ਕਥਾ ਕੀਤੀ ਜਾਂਦੀ ਹੈ, ਜਿਸ 'ਚ ਕਿ ਸ਼੍ਰੀਮਦ ਭਗਵਤ ਗੀਤਾ ਦਾ ਚੰਗੀ ਤਰ੍ਹਾਂ ਵਿਸਤਾਰਪੂਰਵਕ ਵਰਣਨ ਕੀਤਾ ਜਾਂਦਾ ਹੈ ਅਤੇ ਸਰਲ ਭਾਸ਼ਾ 'ਚ ਲੋਕਾਂ ਨੂੰ ਚੰਗੀ ਤਰ੍ਹਾਂ ਸਮਝਾਇਆ ਜਾਂਦਾ ਹੈ। ਮੈਂ ਸਵਾਮੀ ਸਚਿਦਾਨੰਦ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜੀ ਸਾਡੇ ਨਾਲ ਜੁੜੇ ਹੋਏ ਹੈ ਅਤੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਸਹਿਯੋਗ ਕਰਦੇ ਹੈਗੇ ਹੈ ਅਤੇ ਸਮਾਜ 'ਚ ਧਰਮ ਦਾ ਪ੍ਰਚਾਰ ਕਰਦੇ ਹੈਗੇ ਹੈ। ਮੈਂ ਇੱਥੇ ਆਏ ਸਭੀ ਬਹਿਨਾਂ ਨੂੰ ਅਤੇ ਜਿਹੜੇ ਭਾਈ ਇੱਥੇ ਆਏ ਆ, ਉਹਨਾਂ ਦਾ ਬਹੁਤ ਬਹੁਤ ਅਭਿਨੰਦਨ ਕਰਦਾ ਹੈ ਅਤੇ ਸਵਾਗਤ ਕਰਦਾ ਹੈ ਕਿ ਵੀ ਆਪਦਾ ਕੀਮਤੀ ਟਾਈਮ ਕੱਢ ਕੇ ਆਏ ਨੇ। ਮੈਂ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦਾ।
ਹਾਂਜੀ।
ਸਭ ਨੂੰ ਜੀ, ਅੱਜ ਕਥਾ ਦਾ ਛੇਵਾਂ ਦਿਨ ਹੈ। 5 दिन हो गए, हमने बहुत आनंद लिया, बहुत अच्छा लगा हमें कथा में। स्वामी जी ने कथा भी बहुत अच्छे तरह से सुनाई है, ਸਭ ਨੂੰ ਰਾਸ ਆਇਆ। ਤੇ ਅੱਜ हमारे बीच ਡਾਕਟਰ ਪਵਨ ਗੁਪਤਾ ਆਏ ਹੋਏ ਹੈ ਤੇ ਉਹਨਾਂ ਦਾ ਵੀ ਅੱਛੇ ਤਰ੍ਹਾਂ ਸਵਾਗਤ ਕੀਤਾ। बस हमें भगवान हमें अपने चरणों में ऐसे लगाए रखे। ਰਾਧੇ ਰਾਧੇ।
ਰਾਧੇ ਰਾਧੇ।
ਤੁਸੀਂ ਭੈਣ ਜੀ, ਇੱਕ ਗੱਲ ਅਸੀਂ ਪੁੱਛਣਾ ਚਾਹਾਂਗੇ ਵੀ ਇਸ ਪ੍ਰੋਗਰਾਮ 'ਚ 6 ਦਿਨ ਤੋਂ ਹਿੱਸਾ ਲੈ ਰਹੇ ਹੋ, ਤਾਂ ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ? ਕਿਸ ਤਰ੍ਹਾਂ ਖੁਦ ਮਹਿਸੂਸ ਕਰ ਰਹੇ ਹੋ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਸਾਨੂੰ ਇੰਨਾ ਆਨੰਦ ਮਿਲ ਰਿਹਾ ਕਿ ਬਸ ਅਸੀਂ ਕਹਿੰਦੇ ਵੀ ਪਰਮਾਤਮਾ ਨੇ ਸਾਨੂੰ ਆਪਣੇ ਨਾਲ ਥੋੜਾ ਬਹੁਤਾ ਸਹਿਯੋਗ ਦੇਤਾ, ਬਸ ਅਸੀਂ ਇਸ 'ਚ ਹੀ ਖੁਸ਼ ਹਾਂ, ਬਾਗੋ ਬਾਗ।
ਇਹੀ ਪ੍ਰੋਗਰਾਮ ਦੀ ਕਾਮਯਾਬੀ ਹੈ।
ਬਸ ਬਸ, ਅਸੀਂ ਇਸੇ 'ਚ ਹੀ ਖੁਸ਼ ਹਾਂ ਵੀ ਮਾਲਕ ਨੇ ਸਾਨੂੰ ਇੰਨੀ ਸ਼ਕਤੀ ਦੇਤੀ, 7 ਦਿਨ ਅਸੀਂ ਇਸ ਭਾਗਵਤ ਆ ਕੇ ਸੁਣ ਰਹੇ ਹਾਂ।
ਪਤਾ ਨਹੀਂ ਲੱਗਿਆ ਦਿਨ
ਪਤਾ ਹੀ ਨਹੀਂ ਲੱਗਿਆ ਸਾਨੂੰ। ਘਰੋਂ ਵੀ ਐ ਰਹਿੰਦਾ ਵੀ ਫਟਾਫਟ ਭੱਜੋ, ਵੀ ਭਗਵਾਨ ਬੁਲਾਈ ਜਾਂਦੇ, ਆਪਾਂ ਕਿਉਂ ਨਹੀਂ ਜਾਂਦੇ, ਕਿਉਂ ਸੁੱਤੇ ਪਏ ਆ, ਕਿਉਂ ਨਹੀਂ ਮਤਲਬ ਕਿ ਮਨ ਨੂੰ ਉਹ ਕਰਦੇ ਹੈਗੇ।
ਸਵਾਮੀ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਜੈ ਜੈ ਸ਼੍ਰੀ ਰਾਧੇ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਇਹ ਭਾਗਵਤ ਕਥਾ ਦੇ ਵਿੱਚ ਏਕ ਨੂਰ ਵੈਲਫੇਅਰ ਸੁਸਾਇਟੀ ਡਿਸਟ੍ਰਿਕਟ ਬਠਿੰਡਾ की ओर से जो ये 57 भागवत चल रहा है इस मंदिर में, शिव मंदिर में, इसको लेकर के ਸੰਸਥਾ ਬੜੀ ਅੱਛੇ ਢੰਗ ਨਾਲ, ਵਧੀਆ ਤਰੀਕੇ ਨਾਲ ਇਹ ਭਾਗਵਤ ਕਥਾ ਕਰੀ ਜਾਂਦੀ ਹੈ। ਇਹਦੇ ਵਿੱਚ ਸੇਵਾ ਕਰ ਰਹੀ ਹੈ, लोग जुड़ रहे हैं संस्था से। संस्था ने पिछले 30 सालों में बहुत धार्मिक यज्ञ करवाए हैं ਤੇ ਬਹੁਤ ਅੱਛਾ ਲੱਗ ਰਿਹਾ ਸਾਨੂੰ ਇੱਥੇ ਆ ਕਰਕੇ, ਕਥਾ में बहुत अच्छा सहयोग मिल रहा है। ਬਹੁਤ ਬਹੁਤ ਧੰਨਵਾਦ। ਜੈ ਜੈ ਸ਼੍ਰੀ ਰਾਧੇ।
ਏਕ ਨੂਰ ਸੁਸਾਇਟੀ ਦੀ ਮੈਂਬਰ ਨੀਲਮ ਸ਼ਰਮਾ ਬੋਲ ਰਹੀ ਹਾਂ। ਅੱਜ ਸਾਡੀ ਭਾਗਵਤ ਕਥਾ ਨੂੰ ਛੇਵਾਂ ਦਿਨ ਹੈ ਜੀ। ਬਹੁਤ ਸੋਹਣੀ ਕਥਾ ਚੱਲ ਰਹੀ ਹੈ ਤੇ ਸਾਰੇ ਆਉਣ ਵਾਲੇ ਭਗਤ ਜਨ ਪੂਰਾ ਆਨੰਦ ਲੈ ਰਹੇ ਹਨ। ਮੈਂ ਆਉਣ ਵਾਲੇ ਭਗਤਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਕਿਹੜਾ ਮੰਦਰ ਹੈ ਆਪਣਾ? ਅੱਛੀ ਕਥਾ ਹੋ ਰਹੀ ਹੈ, ਅੱਜ ਛੇਵਾਂ ਦਿਨ ਹੈ, ਬਹੁਤ ਅੱਛੀ ਕਥਾ ਹੋ ਰਹੀ ਹੈ ਔਰ ਗੁਰੂ ਜੀ ਹੈ ਜੋ ਬਹੁਤ ਇੰਟਰਸਟ ਦੇ ਨਾਲ, ਸਾਰੀ ਜਨਤਾ ਵੀ ਬੜੀ ਇੰਟਰਸਟ ਦੇ ਨਾਲ। ਸਾਨੂੰ ਇਸ ਤਰ੍ਹਾਂ ਹੁੰਦਾ ਕਿ ਫਟਾਫਟ ਅਸੀਂ ਪਹੁੰਚੀਏ ਟਾਈਮ ਸਿਰ। ਜਦੋਂ ਅਸੀਂ ਆਉਂਦੇ, ਸਾਨੂੰ ਬੜਾ ਇੱਥੇ ਆ ਕੇ ਚੰਗਾ ਲੱਗਦਾ। ਕੋਈ ਅਡੰਬਰ ਨਹੀਂ ਹੈ, ਬਿਲਕੁਲ ਸਿੰਪਲ ਸਿੱਧੀ ਸਾਦੀ ਕਥਾ ਹੋ ਰਹੀ ਹੈ, ਬਹੁਤ ਅੱਛੀ।
ਮੇਰੇ ਤਾਂ ਦੂਸਰੀ ਲੱਗੀ ਹੋਈ ਹੈ ਨਾ, ਫਾਇਰ ਸਟਿੱਕ ਲੱਗੀ ਹੋਈ ਹੈ ਨਾ ਮੇਰੇ, ਉਹਦੇ ਚੈਨਲ ਨਹੀਂ ਆਉਂਦਾ ਕੋਈ, ਮੇਰੇ ਤਾਂ ਦੂਸਰੇ ਹੀ ਆਉਂਦੇ ਆ। ਉਹ ਥਾਲੀ ਕਿੱਥੇ ਹੈ?
ਜਵਾਹਰ ਲਾਲ ਚੈਨਲ ਕਿੰਨੇ ਨੰਬਰ ਤੇ ਆਂਦਾ?
ਪੈਸੇ ਰੱਖਣੇ ਆ।
YouTube में ਆਂਦਾ ਹੈ, ਫੇਸਬੁੱਕ में ਆਂਦਾ ਹੈ।
ਪਤਾ ਨਹੀਂ, ਉਹ ਰਾਮ ਪੁੱਛ ਲਾ। ਆ ਸੀ, ਆ ਸੀ। ਉਥੇ ਆਪ ਤਾਂ ਥਾਲੀ ਲਈ ਬੈਠੇ ਫੁੱਲਾਂ ਵਾਲੀ, ਤੇ ਫੁੱਲਾਂ ਵਾਲੀ ਥਾਲੀ ਵੀ ਪੈਸੇ ਆ ਉਹ ਹੈਗੀ ਆ, ਲੈ ਕੇ ਆ ਗਈ।